ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਤਾਂ ਜੀ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਖਾਸ ਹੋਣ ਵਾਲੀ ਹੈ ਜੀ। ਸੰਡੇ ਸੇਲ ਹੈ ਜੋ ਅਸੀਂ ਹਰ ਵਾਰੀ ਲਗਾਉਂਦੇ ਹਾਂ ਜੀ, ਸੰਡੇ ਦੀ ਸੇਲ। ਬਹੁਤ ਹੀ ਪਿਆਰੇ ਸੂਟ ਹੈ, ਬਹੁਤ ਪਿਆਰੇ ਸੰਡੇ ਦੀ ਸੇਲ ਹੈ। ਜਿਹੜੀਆਂ ਮੇਰੀਆਂ ਭੈਣਾਂ ਮੇਰੀਆਂ ਰੋਜ਼ ਵੀਡੀਓ ਦੇਖਦੀਆਂ ਨਾ ਜੀ, ਉਹ ਇਸ ਵੀਡੀਓ ਦਾ ਜ਼ਰੂਰ ਲਾਹਾ ਲਿਆ ਕਰੋ। ਤੁਸੀਂ ਮੇਰੇ ਲਈ ਇੰਨਾ ਆਪਣਾ ਖਾਸ ਟਾਈਮ ਕੱਢਦੀਆਂ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ thank you so ਮੱਚ ਜੀ। ਸੂਟ ਚੈੱਕ ਕਰੀ ਜਾਇਓ ਜੀ, ਬਹੁਤ ਹੀ ਪਿਆਰੇ ਤੁਹਾਨੂੰ cotton ਦੇ ਸੂਟ ਮਿਲਣਗੇ, ਬਹੁਤ ਪਿਆਰੇ cotton ਦੇ। ਕੋਟੇ ਦਾ ਤੁਹਾਨੂੰ ਦੁਪੱਟਾ ਮਿਲੂਗਾ, ਸਿੰਗਲ ਪੀਸ ਮਿਲੂਗਾ ਜੀ ਸਾਢੇ ਸੱਤ ਸੌ ਦਾ। ਜੇ ਤੁਸੀਂ ਸਾਤੋਂ ਦੋ ਸੂਟ ਇਕੱਠੇ ਬਾਏ ਕਰਦੇ ਆ ਜੀ, ਤੇਰਾਂ ਸੌ ਪੰਜਾਹ ਦੇ, ਤੇਰਾਂ ਸੌ ਪੰਜਾਹ ਦੇ ਦੋ ਸੂਟ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ। ਨੈਕਸਟ ਗਰਮੀਆਂ 'ਚ ਚੜ੍ਹਦੇ ਸੀਜ਼ਨ ਬਹੁਤ ਹੀ ਵਧੀਆ ਸੂਟ ਰੈਡੀ ਕਰਕੇ ਪਾਓ ਜੀ। ਬਹੁਤ ਵਧੀਆ, ਬਹੁਤ ਹੀ ਪਿਆਰੇ ਸੂਟ ਹੈ ਜੀ। ਪਿਓਰ cotton ਦਾ ਪੰਜ ਮੀਟਰ ਦਾ ਤੁਹਾਨੂੰ ਕੱਟ ਮਿਲੂਗਾ। ਬਹੁਤ ਹੀ ਪਿਆਰੇ ਪ੍ਰਿੰਟ, ਬਹੁਤ ਹੀ ਪਿਆਰੇ ਕਲਰ ਹੈ ਜੀ। ਕੋਟੇ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਸਿੰਗਲ ਪੀਸ ਹੈਗਾ ਜੀ ਸਾਢੇ ਸੱਤ ਸੌ ਦਾ। ਦੋ ਪੀਸ ਲੈਂਦੇ ਆ ਜੀ ਤੁਸੀਂ, ਦੋ ਸੂਟ ਸਾਡੇ ਤੋਂ ਇਕੱਠੇ ਬਾਏ ਕਰਦੇ ਆ ਜੀ, ਤੇਰਾਂ ਸੌ ਪੰਜਾਹ ਦੇ, ਤੇਰਾਂ ਸੌ ਪੰਜਾਹ ਦੇ ਦੋ ਸੂਟ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਇਓ ਜੀ। ਸਟਾਕ ਬਹੁਤ ਘੱਟ ਹੁੰਦਾ, ਨਾਲ ਲੱਗਦੀ ਸਟਾਕ ਕਲੀਅਰ ਹੋ ਜਾਂਦਾ ਹੈ ਜੀ। ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ। ਪਿਓਰ cotton ਦਾ ਪੰਜ ਮੀਟਰ ਦਾ ਕੱਟ ਵਿਦ ਢਾਈ ਮੀਟਰ ਦਾ ਕੋਟੇ ਦਾ ਦੁਪੱਟਾ, ਸਾਢੇ ਸੱਤ ਸੌ ਦਾ ਸੂਟ ਹੈ ਜੀ ਸਿੰਗਲ। ਤੁਸੀਂ ਦੋ ਸੂਟ ਸਾਡੇ ਤੋਂ ਇਕੱਠੇ ਬਾਏ ਕਰਦੇ ਆ, ਤੇਰਾਂ ਸੌ ਪੰਜਾਹ ਦੇ ਦੋ ਸੂਟ ਜੀ। ਬਹੁਤ ਹੀ ਜ਼ਿਆਦਾ ਸੋਹਣੇ ਆ। ਸਾਰੀਆਂ ਭੈਣਾਂ ਇਹ ਸੂਟਾਂ ਦਾ ਲਾਹਾ ਲਓ ਜੀ। ਇਹ ਕੋਈ ਸੇਲ ਵਾਲੇ, ਸੇਲ ਦਾ ਮਤਲਬ ਇਹ ਨਹੀਂ ਹੁੰਦਾ ਕਿ ਇਹ ਕੱਪੜਾ ਮਾੜਾ ਹੈ, ਨਹੀਂ ਜੀ, ਇਹ ਕੱਪੜਾ ਬਹੁਤ ਜ਼ਿਆਦਾ ਵਧੀਆ, ਪਿਓਰ cotton ਹੈ, ਕੋਟੇ ਦਾ ਦੁਪੱਟਾ, ਸਾਢੇ ਸੱਤ ਸੌ ਦਾ ਸਿੰਗਲ, ਤੇਰਾਂ ਸੌ ਪੰਜਾਹ ਦੇ ਦੋ ਸੂਟ। ਅਗਲੇ ਸੂਟ ਚੈੱਕ ਕਰੋ ਜੀ, ਵੈਲਵਟ ਦੇ ਸੂਟ ਹੈ, ਪਿਓਰ ਵੈਲਵਟ, ਜਿਹਨੂੰ ਪਿਓਰ ਵੈਲਵਟ ਕਹਿੰਦੇ ਆ ਜੀ। ਇਹ ਵੀ ਅੱਜ ਅਸੀਂ ਸੇਲ 'ਚ ਕੱਢ ਰਹੇ ਹਾਂ ਜੀ। ਇੱਕ ਸੂਟ ਸਿੰਗਲ ਸੂਟ ਮਤਲਬ ਸਾਢੇ ਪੰਜ ਸੌ ਦਾ, ਦੋ ਸੂਟ ਇੱਕ ਹਜ਼ਾਰ ਦੇ, ਦੋ ਸੂਟ ਇੱਕ ਹਜ਼ਾਰ ਦੇ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਵੈਲਵਟ ਦੇ ਮੈਚਿੰਗ ਸੂਟ ਹੈ ਜੀ, ਕਲਰ ਬਹੁਤ ਪਿਆਰੇ ਹੈ ਜੀ। ਜੇ ਤੁਸੀਂ ਸਾਡੇ ਤੋਂ ਇਕੱਠੇ ਸੂਟ ਦੋ ਬਾਏ ਕਰਦੇ ਤਾਂ ਇੱਕ ਹਜ਼ਾਰ ਦੇ ਦੋ ਸੂਟ ਵਿਦਆਊਟ ਸ਼ਿਪਿੰਗ ਜੀ। ਸਿੰਗਲ ਪੀਸ ਲੈਂਦੇ ਆ ਜੀ ਸਾਢੇ ਪੰਜ ਸੌ ਦਾ ਇੱਕ, ਦੋ ਪੀਸ ਲੈਂਦੇ ਆ ਜੀ ਤਾਂ ਇੱਕ ਹਜ਼ਾਰ ਦੇ ਦੋ ਪੀਸ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ। ਇਹਨਾਂ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਐਦਾਂ ਦੇ ਸੂਟ ਦੇਖਣ ਲਈ ਸਾਡੀ ਵੀਡੀਓ ਜ਼ਰੂਰ ਦੇਖਿਆ ਕਰੋ ਜੀ। ਸੰਡੇ, ਹਰ ਸੰਡੇ ਅਸੀਂ ਸੇਲ ਲਾਉਂਦੇ ਹਾਂ, ਨਾ ਮਾਰਨਿੰਗ ਵਾਲੀ ਵੀਡੀਓ ਛੱਡਣੀ ਆ ਨਾ ਈਵਨਿੰਗ ਵਾਲੀ। ਬਹੁਤ ਹੀ ਪਿਆਰੇ ਸੂਟ ਹੈ ਜੀ ਵੈਲਵਟ ਦੇ, ਢਾਈ ਬੜੇ ਪੰਨੇ ਦਾ ਤੁਹਾਨੂੰ ਸ਼ਰਟ ਮਿਲੂਗੀ, ਬੜੇ ਪੰਨੇ ਦੀ ਉਹ ਤੁਹਾਨੂੰ ਬਾਟਮ ਮਿਲੂਗੀ, ਬਹੁਤ ਪਿਆਰੀ। ਸਿੰਗਲ ਸੂਟ ਸਾਢੇ ਪੰਜ ਸੌ ਦਾ, ਦੋ ਸੂਟ ਇੱਕ ਹਜ਼ਾਰ ਦੇ, ਦੋ ਸੂਟ ਇੱਕ ਹਜ਼ਾਰ ਦੇ, ਸਿੰਗਲ ਸੂਟ ਸਾਢੇ ਪੰਜ ਸੌ ਦਾ।
ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰੇ ਸੂਟ ਹੈ ਵੈਲਵਟ ਦੇ, ਬਹੁਤ ਹੀ ਪਿਆਰੇ, ਕੋਈ ਕਲਰ ਛੱਡਣ ਵਾਲਾ ਨਹੀਂ ਹੈਗਾ ਜੀ। ਲਾਈਟ ਡਾਰਕ ਦੋਨੋਂ ਤਰ੍ਹਾਂ ਦੇ ਤੁਹਾਡੇ ਲਈ ਸੂਟ ਲੈ ਕੇ ਆਉਂਦੇ ਹਾਂ। ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ। ਕਲਰ ਚੈੱਕ ਕਰੀ ਜਾਓ ਜੀ ਨਾਲ ਦੀ ਨਾਲ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ। ਸਕਰੀਨ 'ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ। ਪੂਰਾ ਆਪਣਾ ਮਨ ਬਣਾ ਕੇ ਤੁਸੀਂ ਮੈਨੂੰ ਤਾਂ ਕਾਲ ਕਰ ਸਕਦੇ ਹੋ ਜੀ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ। ਪੇਟੀਐਮ, ਗੂਗਲ ਪੇ ਕਰਾਓ, ਸੂਟ ਦਾ ਸਕਰੀਨਸ਼ਾਟ ਸੈਂਡ ਕਰੋ ਜੀ ਅਤੇ ਆਪਣੇ ਲਈ ਸੋਹਣਾ ਸੋਹਣਾ ਸੂਟ ਬਾਏ ਕਰੋ ਜੀ। ਕਿਸੇ ਵੀ ਏਰੀਏ 'ਚ ਬੈਠੇ ਆ ਤੁਸੀਂ, ਕਿਤੇ ਵੀ ਬੈਠੇ ਆ ਤੁਸੀਂ, ਆਪਣਾ ਸਿਰਫ ਐਡਰੈਸ ਸਹੀ ਦੇਣਾ, ਸੂਟ ਤੁਹਾਡੇ ਘਰ ਤੱਕ ਪਹੁੰਚ ਜੂਗਾ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ। ਵੈਲਵਟ ਦਾ ਡਿਜੀਟਲ ਪ੍ਰਿੰਟ ਸੂਟ ਹੈ ਜੀ, ਬੜੇ ਪਨੇ ਦਾ ਵੈਲਵਟ ਦਾ ਸੂਟ ਹੈ ਜੀ। ਇੱਕ ਸੂਟ ਬਾਏ ਕਰਦੇ ਹਾਂ ਸਾਢੇ ਪੰਜ ਸੌ ਦਾ, ਦੋ ਸੂਟ ਇਕੱਠੇ ਸਾਤੋਂ ਬਾਏ ਕਰਦੇ ਹਾਂ ਜੀ ਇੱਕ ਹਜ਼ਾਰ ਦੇ, ਇੱਕ ਹਜ਼ਾਰ ਦੇ ਦੋ ਸੂਟ, ਸਾਢੇ ਪੰਜ ਸੌ ਦਾ ਸਿੰਗਲ ਸੂਟ ਜੀ। ਕਲਰ ਬਹੁਤ ਹੀ ਪਿਆਰੇ ਆ। ਇਸ ਮੌਸਮ 'ਚ ਸੂਟ ਲੈ ਕੇ ਪਾਇਓ ਜੀ, ਬਹੁਤ ਸੋਹਣਾ। ਦੋ ਮਹੀਨੇ ਤੁਹਾਡਾ ਇਹ ਹੁਣ ਪਈ ਜਾਣੇ, ਦੋ ਢਾਈ ਮਹੀਨੇ ਤੁਹਾਡੇ ਬਾਅਦ 'ਚੋਂ ਪਈ ਜਾਣੇ ਜੀ। ਬਹੁਤ ਹੀ ਪਿਆਰੇ ਪ੍ਰਿੰਟ ਹੈ, ਬਹੁਤ ਪਿਆਰੇ। ਤੁਸੀਂ ਇਹਦਾ ਪਲਾਜੋ ਸੂਟ ਬਣਾ ਲਓ, ਬੋਟਮ ਬਣਾ ਲਓ, ਬੜੇ ਪਨੇ ਦਾ ਕੱਪੜਾ ਮਿਲੂਗਾ ਤੁਹਾਨੂੰ, ਬਹੁਤ ਜ਼ਿਆਦਾ ਸੋਹਣੇ ਆ ਜੀ। ਅਗਲੇ ਸੂਟ ਚੈੱਕ ਕਰਿਓ ਜੀ, ਬਹੁਤ ਹੀ ਪਿਆਰੇ ਸੇਲ ਵਿੱਚ ਕੱਢੇ ਵੇ ਆ। ਕਲਰ ਕਿਆ ਕਹਿਣੇ ਜੀ। ਕੋਟਨ ਦਾ ਤੁਹਾਨੂੰ ਫੈਂਸੀ ਪ੍ਰਿੰਟ ਬਾਟਮ ਮਿਲੂਗੀ, ਫੈਂਸੀ ਤੁਹਾਨੂੰ ਦੁਪੱਟਾ ਮਿਲੂਗਾ ਅਤੇ ਕੋਟਨ ਦਾ, ਪਿਓਰ ਕੋਟਨ ਦੀ ਉਹ ਤੁਹਾਨੂੰ ਸ਼ਰਟ ਮਿਲੂਗੀ, ਬਹੁਤ ਪਿਆਰੀ। ਸੂਟ ਦਾ ਪ੍ਰਾਈਜ਼ ਹੈਗਾ ਸੱਤ ਸੌ ਰੁਪਈਆ, ਸੱਤ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ। ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ, ਕੋਈ ਕਲਰ ਛੱਡਣ ਵਾਲਾ ਨਹੀਂ ਹੈਗਾ ਜੀ। ਸੱਤ ਸੌ ਦਾ ਸੂਟ ਹੈ ਜੀ, ਪਿਓਰ ਕੋਟਨ ਦਾ, ਐਨ ਓਰੀਜਨਲ ਪਿਓਰ ਕੋਟਨ ਹੈ ਜੀ, ਕੋਈ ਇਹਦੇ ਵਿੱਚ ਮਿਕਸ ਨਹੀਂ ਹੈਗਾ। ਜਿਹੜੀਆਂ ਮੇਰੀਆਂ ਭੈਣਾਂ ਕੋਟਨ ਪਾਉਣ ਦੀ ਸ਼ੌਕੀਨ ਹੈ ਜੀ, ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ। ਢਾਈ ਮੀਟਰ ਦੀ ਤੁਹਾਨੂੰ ਸ਼ਰਟ ਮਿਲੂਗੀ, ਢਾਈ ਮੀਟਰ ਦੀ ਬੋਟਮ ਮਿਲੂਗੀ, ਢਾਈ ਮੀਟਰ ਦਾ ਹੀ ਤੁਹਾਨੂੰ ਦੁਪੱਟਾ ਮਿਲੂਗਾ, ਠੀਕ ਹੈ ਜੀ। ਬਹੁਤ ਜ਼ਿਆਦਾ ਸੋਹਣੇ, ਯਾਨੀ ਕਿ ਟੋਟਲ ਸਾਢੇ ਸੱਤ ਮੀਟਰ ਕੱਪੜਾ ਹੋ ਜਾਂਦਾ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਸੱਤ ਸੌ ਰੁਪਈਆ, ਸੱਤ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ। ਸਿੰਗਲ ਪੀਸ ਵੀ ਮੰਗਵਾ ਸਕਦੇ ਹਾਂ, ਦੋ ਪੀਸ ਵੀ ਮੰਗਵਾ ਸਕਦੇ ਹਾਂ। ਜੇ ਤੁਸੀਂ ਇੱਕ ਵੀਡੀਓ 'ਚੋਂ ਮੇਰੇ 'ਤੇ ਚਾਰ ਸੂਟ ਬਾਏ ਕਰਦੇ ਆ, ਇਕੱਠੇ ਚਾਰ ਸੂਟ, ਤਾਂ ਤੁਹਾਨੂੰ ਹੋਰ ਵੀ ਡਿਸਕਾਊਂਟ ਕਰਿਆ ਜਾਊਗਾ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ। ਸੰਡੇ ਸੇਲ ਹੈ, ਮੇਰੀਆਂ ਭੈਣਾਂ ਵੱਧ ਤੋਂ ਵੱਧ ਇਹ ਸੇਲ ਦਾ ਲਾਹਾ ਲੈਣ ਜੀ, ਕਿਉਂਕਿ ਗਰਮੀਆਂ ਦੀ ਸਟਾਰਟਿੰਗ ਵਿੱਚ ਇੱਦਾਂ ਦੇ ਸੂਟ, ਸੋਹਣੇ ਸੋਹਣੇ ਸੂਟ ਪਾਇਓ। ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ, ਕੋਈ ਕਲਰ ਛੱਡਣ ਵਾਲਾ ਨਹੀਂ ਹੈਗਾ। ਬਹੁਤ ਸਰਦਾਰੀ ਸੂਟ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ। ਕਈ ਮੇਰੀਆਂ ਭੈਣਾਂ ਦੇ ਸਪੈਸ਼ਲ ਕਈ ਵਾਰ ਇਹ ਪੁੱਛਣ ਨੂੰ ਫੋਨ ਆਉਂਦੇ ਆ ਜੀ, ਇਹ ਸੂਟ ਕੋਟਨ ਦਾ ਹੈ ਜੀ? ਇਹ ਸੂਟ ਪਿਓਰ ਕੋਟਨ ਦੇ ਹੈ ਜੀ, ਪਿਓਰ ਕੋਟਨ। ਜਿਹੜੇ ਮੈਂ ਤੁਹਾਨੂੰ ਫਸਟ ਸੂਟ ਦਿਖਾਏ ਸੀ ਗੋਟੇ ਦੇ ਦੁਪੱਟੇ ਵਾਲੇ, ਉਹ ਵੀ ਪਿਓਰ ਕੋਟਨ ਹੈ ਜੀ, ਇਹ ਵੀ ਪਿਓਰ ਕੋਟਨ ਹੈ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਰੇਟ ਹੈਗਾ ਸੂਟ ਦਾ ਸੱਤ ਸੌ ਰੁਪਈਆ, ਸੱਤ ਸੌ ਰੁਪਈਆ ਸੂਟ ਦਾ ਰੇਟ ਹੈ ਜੀ। ਸੰਡੇ ਸੇਲ ਹੈ ਜੀ, ਵੱਧ ਤੋਂ ਵੱਧ ਮੇਰੀਆਂ ਭੈਣਾਂ ਇਸ ਸੇਲ ਦਾ ਲਾਹਾ ਲਓ ਜੀ। ਜਿਹੜੀਆਂ ਮੇਰੀਆਂ ਭੈਣਾਂ ਰੋਜ਼ ਮੇਰੀ ਵੀਡੀਓ ਦੇਖਦੀਆਂ, ਆਪਣਾ ਬਹੁਤ ਹੀ ਮੇਰੇ ਚੈਨਲ ਨੂੰ ਪਿਆਰ ਦੇ ਰਹੀਆਂ, ਉਹਨਾਂ ਲਈ ਇਹ ਖਾਸ ਵੀਡੀਓ ਹੁੰਦੀ ਹੈ ਸੰਡੇ ਦੀ ਜੀ। ਇਹ ਨਹੀਂ ਹੈ ਵੀ ਇਹ ਕੱਪੜਾ ਮਾੜਾ ਹੈ ਜੀ, ਨਹੀਂ ਜੀ, ਇਹ ਕੱਪੜਾ ਬਹੁਤ ਵਧੀਆ ਹੁੰਦਾ। ਤੁਸੀਂ ਇੱਕ ਵਾਰ ਬਾਏ ਕਰਕੇ ਦੇਖੋ ਜੀ। ਬਹੁਤ ਹੀ ਪਿਆਰੇ ਕੋਟਨ ਦੇ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ ਸੱਤ ਸੌ ਰੁਪਿਆ, ਸੱਤ ਸੌ ਰੁਪਿਆ ਸੂਟ ਦਾ ਪ੍ਰਾਈਜ਼ ਹੈ ਜੀ। ਕਲਰ ਚੈੱਕ ਕਰੀ ਜਾਓ, ਜਿਹੜਾ ਕਲਰ ਜਿਹਦੇ ਕੋਲ ਨਹੀਂ ਹੈਗਾ ਉਹ ਕਲਰ ਦਾ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਤੇ ਆਪਣੇ ਲਈ ਸੋਹਣੇ ਸੋਹਣੇ ਸੂਟ ਬਾਏ ਕਰੋ। ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ, ਲਾਈਟ ਵੀ ਆ, ਡਾਰਕ ਵੀ ਆ, ਕੋਈ ਵੀ ਇਹ ਸੂਟ ਨੂੰ ਬਾਏ ਕਰ ਸਕਦਾ ਜੀ। ਕਿਤੇ ਵੀ ਬੈਠੇ ਆ ਤੁਸੀਂ ਆਪਣਾ ਐਡਰੈਸ ਸੈਂਡ ਕਰੋ, ਸੂਟ ਸਾਤੇ ਬਾਏ ਕਰੋ। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ, ਪੂਰਾ ਮਨ ਬਣਾ ਕੇ ਤੁਸੀਂ ਕਾਲ ਕਰੋ ਜੀ, ਸੂਟ ਬਾਰੇ ਤੁਸੀਂ ਪੁੱਛ ਸਕਦੇ ਆ ਜੀ। ਬਾਕੀ ਕੱਪੜੇ ਦਾ, ਰੇਟ ਦਾ ਐਨ ਬਿਲਕੁਲ ਕਲੀਅਰ ਵਰਕ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਜੀ। ਨੈਕ ਤੇ ਵਰਕ ਹੋਇਆ ਹੋਇਆ ਸੂਟ 'ਚ, ਕੋਈ ਵੀ ਮੈਂ ਇਹ 'ਚ ਕੰਫਿਊਜ਼ਨ ਨਹੀਂ ਛੱਡਦੀ ਵੀ ਤੁਹਾਨੂੰ ਕੱਪੜੇ ਬਾਰੇ ਜਾਂ ਵਰਕ ਬਾਰੇ, ਐਨ ਕਲੀਅਰ ਦੱਸਦੀ ਹਾਂ ਜੀ। ਇਹ ਚੀਜ਼ਾਂ ਪੁੱਛਣ ਲਈ ਕਾਲ ਨਾ ਕਰਿਆ ਕਰੋ, ਵੀਡੀਓ ਨੂੰ ਰਿਪੀਟ ਦੇਖ ਲਿਆ ਕਰੋ ਜੀ। ਬਾਕੀ ਜਦ ਤੁਹਾਡਾ ਮਨ ਬਣ ਗਿਆ, ਹਾਂਜੀ, ਤੁਸੀਂ ਕਾਲ ਕਰ ਸਕਦੇ ਆ ਜੀ, ਆਪਣਾ ਆਰਡਰ ਬੁੱਕ ਕਰ ਸਕਦੇ ਆ, ਕਿਉਂਕਿ ਤੁਸੀਂ ਪੈਸੇ ਲਾਉਣੇ ਆ। ਆਪਣਾ ਮਨ ਬਣਾ ਕੇ ਮੈਨੂੰ ਫੋਨ ਕਰੋ ਵੀ ਆਹ ਸੂਟ ਅਸੀਂ ਲੈਣਾ ਦੀਦੀ, ਇਹਦਾ ਕਿੱਦਾਂ, ਫਿਰ ਤੁਸੀਂ ਮੈਨੂੰ ਕਾਲ ਕਰਿਆ ਕਰੋ ਜੀ। ਬਹੁਤ ਹੀ ਪਿਆਰੇ ਕੋਟਨ ਦੇ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ ਸੱਤ ਸੌ ਰੁਪਿਆ, ਸੱਤ ਸੌ ਰੁਪਿਆ ਸੂਟ ਦਾ ਪ੍ਰਾਈਜ਼ ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ ਜ਼ਰੂਰ, ਸ਼ੇਅਰ ਵੀ ਕਰਿਆ ਕਰੋ। ਬਹੁਤ ਹੀ ਪਿਆਰੇ ਆ। ਜਿਵੇਂ ਤੁਸੀਂ ਸੂਟ ਇਹ ਕਿਸੇ ਨੂੰ ਗਿਫਟ ਵੀ ਦੇ ਸਕਦੇ ਆ, ਕਿਸੇ ਆਪਣੇ ਫਰੈਂਡ ਸਰਕਲ 'ਚ, ਜਿਵੇਂ ਅੱਜ ਕੱਲ੍ਹ ਅੱਗੇ ਤਿਉਹਾਰ ਹੈ ਜੀ, ਤਿਉਹਾਰ ਅੱਗੇ ਕਿਆ ਤਿਉਹਾਰ ਆ ਗਏ ਜੀ, ਆਪਾਂ ਕਿਸੇ ਨੂੰ ਦੀਵਾਲੀ 'ਤੇ ਗਿਫਟ ਦੇਣਾ ਹੈ, ਕਰਵਾ ਚੌਥ 'ਤੇ ਗਿਫਟ ਦੇਣਾ ਹੈ। ਦੇਖੋ ਜੀ, ਹਰੇਕ ਰੇਂਜ ਦੇ ਸੂਟ ਸਾਨੂੰ ਰੱਖਣੇ ਪੈਂਦੇ ਆ। ਵਧੀਆ ਦੀ ਵੀ ਪਾਉਂਦੇ ਆ, ਘਟੀਆ ਦੀ ਵੀ ਪਾਉਂਦੇ ਆ, ਘੱਟ ਰੇਂਜ ਵਾਲੀ ਵੀ ਪਾਉਂਦੇ ਆ। ਤੁਸੀਂ ਮਤਲਬ ਜਿੱਦਾਂ ਦੀ ਤੁਹਾਡੀ ਪੋਕਟ ਤੁਹਾਨੂੰ ਅਲਾਉਡ ਕਰਦੀ ਆ, ਉੱਦਾਂ ਦੇ ਸੂਟ ਸਾਤੋਂ ਬਾਏ ਕਰ ਸਕਦੇ ਆ ਜੀ। ਸੂਟ ਚੈੱਕ ਕਰੀ ਜਾਓ ਜੀ, ਪਿਓਰ ਕੋਟਨ ਦੇ ਸੂਟ ਹੈ, ਨੈਕ ਤੇ ਵਰਕ ਹੋਇਆ ਵਾ ਬਹੁਤ ਹੀ ਪਿਆਰਾ, ਅਲੱਗ-ਅਲੱਗ ਸਟਾਈਲ ਦੇ ਸੂਟ ਹੈ ਜੀ। ਦੇਖੋ ਕਿੰਨਾ ਪਿਆਰਾ ਬਲੈਕ ਕਲਰ ਦਾ ਸੂਟ ਹੈ, ਥਰੈਡ ਵਰਕ ਵੀ ਹੋਇਆ ਵਾ ਜੀ। ਹਰੇਕ ਤਰ੍ਹਾਂ ਦਾ ਪੀਸ ਇਹਦੇ ਵਿੱਚ ਹੈਗਾ। ਇਹ ਤੁਸੀਂ ਲਾਈਟ ਡਾਰਕ ਦੋਨੋਂ ਤਰ੍ਹਾਂ ਦੇ ਸੂਟ ਸਾਤੋਂ ਬਾਏ ਕਰ ਸਕਦੇ ਆ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ ਸੱਤ ਸੌ ਰੁਪਿਆ, ਸੱਤ ਸੌ ਰੁਪਿਆ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਸੂਟ ਬਹੁਤ ਹੀ ਪਿਆਰੇ ਆ ਜੀ, ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ, ਕੋਈ ਸੂਟ ਛੱਡਣ ਵਾਲਾ ਨਹੀਂ ਹੈਗਾ ਜੀ। ਜਿਨ੍ਹਾਂ ਮੇਰੀਆਂ ਭੈਣਾਂ ਨੂੰ ਇੱਦਾਂ ਦੇ ਕੱਪੜਿਆਂ ਦੀ ਨੀਡ ਹੈ, ਉਹ ਸਾਤੋਂ ਬਾਏ ਕਰ ਸਕਦੇ ਆ ਜੀ। ਦੇਖੋ ਕਲਰ ਕਿੰਨੇ ਪਿਆਰੇ ਆ ਜੀ, ਲਾਈਟ ਵੀ ਆ, ਡਾਰਕ ਵੀ ਆ, ਵਾਈਟ ਵੀ ਆ, ਜਿੱਦਾਂ ਦਾ ਮਰਜ਼ੀ ਸੂਟ ਸਾਤੋਂ ਬਾਏ ਕਰੋ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ ਸੱਤ ਸੌ ਰੁਪਿਆ, ਸੱਤ ਸੌ ਰੁਪਿਆ ਸੂਟ ਦਾ ਪ੍ਰਾਈਜ਼ ਹੈ। ਤੁਸੀਂ ਕਿਤੇ ਵੀ ਬੈਠੇ ਆ, ਬਾਹਰ ਫੋਰਨ ਕੰਟਰੀ ਕਿਤੇ ਵੀ ਬੈਠੇ ਆ, ਤੁਸੀਂ ਸਾਡੇ ਨਾਲ ਕਾਲ ਕਰ ਸਕਦੇ ਆ, ਸੂਟ ਬਾਰੇ ਪੁੱਛ ਸਕਦੇ ਆ ਤੇ ਸੂਟ ਬਾਏ ਕਰ ਸਕਦੇ ਆ ਜੀ। ਵਾਰ-ਵਾਰ ਜੀ ਫੋਨ ਕਰਿਆ ਨਾ ਕਰੋ ਵੀ ਸਾਡਾ ਪਾਰਸਲ ਨਹੀਂ ਪਹੁੰਚਿਆ, ਸਾਡਾ ਪਾਰਸਲ ਨਹੀਂ। ਪਾਰਸਲ ਪਹੁੰਚਣ ਨੂੰ ਘੱਟੋ ਘੱਟ ਜੀ ਤੇਰ੍ਹਾਂ ਤੋਂ ਪੰਦਰਾਂ ਦਿਨ, ਸੋਲ੍ਹਾਂ ਦਿਨ ਵੀ ਹੋ ਜਾਂਦੇ ਆ ਜੀ, ਕਿਉਂਕਿ ਤਿਉਹਾਰਾਂ ਦੇ ਦਿਨਾਂ ਛੁੱਟੀਆਂ ਚੱਲ ਰਹੀਆਂ, ਇੱਕ ਛੁੱਟੀ ਪੈ ਗਈ, ਦੋ ਛੁੱਟੀਆਂ ਪੈ ਗਈਆਂ, ਤਾਂ ਪਾਰਸਲ ਜਿੱਥੇ ਹੁੰਦਾ ਉੱਥੇ ਹੀ ਰੁਕ ਜਾਂਦਾ ਹੈ ਜੀ। ਇਸ ਕਰਕੇ ਪਾਰਸਲ ਦੀ ਵੇਟ ਕਰਿਆ ਕਰੋ। ਜੇ ਤੁਹਾਡੀ ਪੇਮੈਂਟ ਮੇਰੇ ਕੋਲ ਆਈ ਵੀ ਆ ਤਾਂ ਸੂਟ ਤੁਹਾਡਾ ਪੱਕਾ ਪਹੁੰਚੂਗਾ ਹੀ ਪਹੁੰਚੂਗਾ। ਨਹੀਂ ਜੀ, ਅਸੀਂ ਤੁਹਾਡੀ ਹਰ ਪ੍ਰੋਬਲਮ ਦਾ ਹੱਲ ਕਰਨ ਲਈ ਬੈਠੇ ਹਾਂ।
ਬਾਈ ਦ ਵੇ, ਕਦੇ ਇੱਦਾਂ ਹੁੰਦਾ ਵੀ ਆ ਤਾਂ ਅਸੀਂ ਤੁਹਾਡੀ ਪੇਮੈਂਟ ਵਾਪਸ ਕਰੂੰਗੇ, ਪਰ ਜਦ ਤੁਹਾਡੇ ਕੋਲ ਪਾਰਸਲ ਪਹੁੰਚ ਗਿਆ ਤਾਂ ਸਾਰੀਆਂ ਭੈਣਾਂ ਨੇ ਮੈਨੂੰ ਵੀਡੀਓ ਬਣਾ ਕੇ ਸੈਂਡ ਜ਼ਰੂਰ ਕਰਨੀ ਹੈ ਜੀ। ਇਹ ਰਿਕੁਐਸਟ ਹੈ ਜੀ ਸਾਰੀਆਂ ਭੈਣਾਂ ਨੂੰ, ਜਿਨ੍ਹਾਂ ਦੇ ਪਾਰਸਲ ਜਾਂਦੇ ਆ ਜੀ, ਉਹਨਾਂ ਨੇ ਉਹ ਪਾਰਸਲ ਦੀ ਵੀਡੀਓ ਬਣਾ ਕੇ ਜ਼ਰੂਰ ਸੈਂਡ ਕਰਿਆ ਕਰੋ ਜੀ। ਸੂਟਾਂ ਦੇ ਕਲਰ ਚੈੱਕ ਕਰੀ ਜਾਓ ਜੀ, ਬਹੁਤ ਹੀ ਪਿਆਰੇ ਕਲਰ ਹੈ ਜੀ, ਬਹੁਤ ਵਾਈਟ, ਕਰੀਮ, ਜਿੱਦਾਂ ਮਰਜ਼ੀ ਦਾ ਸੂਟ ਤੁਸੀਂ ਬਾਏ ਕਰ ਸਕਦੇ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਓਨਲੀ ਸੱਤ ਸੌ ਰੁਪਿਆ, ਸੱਤ ਸੌ ਰੁਪਿਆ ਸੂਟ ਦਾ ਪ੍ਰਾਈਜ਼ ਹੈ ਜੀ। ਕਲਰ ਚੈੱਕ ਕਰੀ ਜਾਓ ਜੀ, ਬਹੁਤ ਹੀ ਪਿਆਰੇ ਕਲਰ ਹੈ, ਕੋਈ ਕਲਰ ਛੱਡਣ ਵਾਲਾ ਨਹੀਂ ਹੈਗਾ ਜੀ। ਕੱਪੜਾ ਇਹਨਾਂ ਦਾ ਬਹੁਤ ਜ਼ਿਆਦਾ ਵਧੀਆ ਹੁੰਦਾ ਸੂਟਾਂ ਦਾ ਜੀ। ਸੇਲ ਲਾਉਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਇਹ ਕੱਪੜਾ ਜਿਵੇਂ ਸਿੰਗਲ ਸਿੰਗਲ ਪੀਸ ਰਹਿ ਜਾਂਦਾ ਜੀ, ਅਸੀਂ ਇਹ ਸੂਟ ਇੱਦਾਂ ਘੱਟ ਰੇਟ ਕਰਕੇ ਕੱਢ ਦਿੰਦੇ ਹਾਂ ਜੀ, ਕਿਉਂਕਿ ਗਰਮੀ ਅਗਲੇ ਸਾਲ ਲਈ ਅਸੀਂ ਸਟਾਕ ਰੱਖਦੇ ਨਹੀਂ, ਕਿਉਂਕਿ ਨਵਾਂ ਸਟਾਕ ਆ ਜਾਣਾ। ਤੁਸੀਂ ਇਹਨਾਂ 'ਚੋਂ ਕੋਈ ਵੀ ਸੂਟ ਜਲਦੀ ਤੋਂ ਜਲਦੀ ਬਾਏ ਕਰੋ। ਬਹੁਤ ਪਿਆਰਾ ਸਟੱਫ ਹੈ, ਬਹੁਤ ਪਿਆਰੇ ਡਿਜ਼ਾਈਨ ਹੈ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ ਸੱਤ ਸੌ ਰੁਪਈਆ, ਸੱਤ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ। ਇੱਦਾਂ ਦੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। Thank you so ਮੱਚ ਜੀ। ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਜੀ। ਐਦਾਂ ਹੀ ਵੀਡੀਓ ਨੂੰ ਪਿਆਰ।